भाई के खालसा भाई को करो दरदर में बताया है कौन से तक कर रहे हो आप अपन नाल ले के जाने ना दशरथ राम के साथ सुन लाइक के हैं सर दी आपका शुरू करिए एक भी वाहिगुरू जी ख़ालसा वाहेगुरु जी ਆਪਾਂ ਸ਼੍ਰੀ ਅੰਮ੍ਰਿਤਸਰ ਦੀ ਯਾਤਰਾ ਅਸੀਂ ਜੀ ਕੁਝ ਦਰਸ਼ਨ ਕਰੋ ਨਾਲ ਨਾਲ ਘਤਰ ਘਾਵੀ ਰਹੂਗਾ ਤੁਹਾਨੂੰ ਹਰ ਹਰ ਇੱਕ ਸ਼ੀਰ ਦਾ ਦਰਸ਼ਨ ਕਰਵਾਉਣ ਖਾਰੇ ਸ਼ੀਰ ਦੇ 15 ਤੁਸੀਂ ਕੋਈ ਸੰਗਤ ਆਪੋ ਬਹੁਤ ਲੱਖਾਂ ਦੇ ਪੱਥਰ ਤੋਂ ਦੇਖ ਸਕਦੇ ਤੁਸੀਂ ਜੀ ਵੀ ਲਾਈਕ ਜੋ ਜੋ ਲਾਈਕ ਸ਼ੇਅਰ ਕਮੈਂਟਸ ਜੁੜ ਕਰ ਮੈਂ ਲਾਪਾ ਤੁਹਾਨੂੰ ਖਾ ਰਿਹਾ ਸਭ ਸ਼ੋਰ ਆਦਾ ਜਿਵੇਂ ਮਨ ਬਹੁਤ ਯਾਦ ਹੈ

ਮੰਦਰ ਸਰ ਕੀ ਤੁਸੀਂ ਵੇਖੋ ਸ੍ਰੀ ਮੰਦਰ ਆਪਣੇ ਨਾਮ ਗੋਪਿੰਦ ਕੇ ਗੋਪੀ